chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਦਸਵੇਂ ਪਾਤਸ਼ਾਹ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬਾਬਾ ਭਾਈ ਪੂਰੋ ਜੀ ਅਤੇ ਬਾਬਾ ਫੰਦੀ ਜੀ, ਪਿੰਡ ਵਡਾਲਾ ਭਿੱਟੇਵੱਡ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਸਜਾਇਆ ਗਿਆ। ਇਸ ਤੋਂ ਪਹਿਲਾਂ ਅਖੰਡ ਪਾਠ ਦੇ ਭੋਗ ਉਪਰੰਤ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਨਗਰ ਕੀਰਤਨ ਪਿੰਡ ਦੇ ਵੱਖ-ਵੱਖ ਧਾਰਮਿਕ ਅਸਥਾਨਾਂ ਵਿੱਚੋਂ ਹੁੰਦਾ ਹੋਇਆ ਇਸੇ ਅਸਥਾਨ ਤੇ ਆ ਕੇ ਸੰਪੰਨ ਹੋਇਆ। ਸੰਗਤਾਂ ਵੱਲੋਂ ਥਾਂ-ਥਾਂ ਤੇ ਨਗਰ ਕੀਰਤਨ ਦਾ ਭਰਪੂਰ ਸਵਾਗਤ ਕੀਤਾ ਅਤੇ ਵੰਨ ਸੁਵੰਨੇ ਲੰਗਰ ਲਗਾਏ ਗਏ। ਪ੍ਰਮੁੱਖ ਸ਼ਖਸੀਅਤਾਂ ਵੱਲੋਂ ਪੰਜ ਪਿਆਰਿਆਂ ਨੂੰ ਸਨਮਾਨਿਤ ਕੀਤਾ ਗਿਆ। ਉੱਘੇ ਕਵੀਸ਼ਰ ਭਾਈ ਪਲਵਿੰਦਰ ਸਿੰਘ ਖਾਸਾ ਦੇ ਕਵੀਸ਼ਰੀ ਜਥੇ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ ਗਿਆ। ਇਸ ਮੌਕੇ ਤੱਤਾ ਸਰਪੰਚ ਮਦਨ ਸਿੰਘ ਵਡਾਲਾ, ਸੀਨੀਅਰ ਪੰਚ ਰਜਵੰਤ ਸਿੰਘ ਵਡਾਲਾ, ਦਿਲਬਾਗ ਸਿੰਘ ਵਡਾਲਾ, ਸੁਖਵਿੰਦਰ ਸਿੰਘ ਪ੍ਰਧਾਨ, ਸੁਰਜੀਤ ਸਿੰਘ, ਵਜੀਰ ਸਿੰਘ, ਦਲਬੀਰ ਸਿੰਘ, ਸਟੇਜ ਸੈਕਟਰੀ ਹਰਚਰਨ ਸਿੰਘ, ਬਲਜੀਤ ਸਿੰਘ, ਭਗਵੰਤ ਸਿੰਘ, ਹਰਪਾਲ ਸਿੰਘ ਵਡਾਲਾ ਆਦਿ ਹਾਜ਼ਰ ਸਨ। Bite Rajwant Singh Wadala, bureau chief Gurvinder Kaur Gill.
ਸਭ ਤੋਂ ਪਹਿਲਾਂ ਮੈਂ ਡਰਾਈਵਰ ਵੀਰਾਂ ਨੂੰ ਕਰਨਾ ਬੇਨਤੀ ਹੈ ਕਿ ਜਦ ਤੱਕ ਅਸੀਂ ਕਿਸੇ ਜੈਕਾਰਾ ਨਾ ਬੁਲਾਈਏ ਤੁਰਨ ਦਾ, ਤਦ ਤੱਕ ਆਪਣੇ ਟਾਈਮ ਸਟਾਰਟ ਨਹੀਂ ਕਰਨੇ। ਗਾਂਹ ਤੁਹਾਨੂੰ ਬੇਨਤੀ ਪ੍ਰਵਾਨ ਕਰਿਓ। ਗਾਂਹ ਵੀਰਾਂ ਨੂੰ ਅਸੀਂ ਜੈਕਾਰਾ ਬੁਲਾਵਾਂਗੇ ਤਾਂ ਆਰੰਭ ਕਰਨਾ ਜੀ। ਹੁਣ ਆਪਾਂ ਹੌਲੀ ਹੌਲੀ ਜਾਣਾ ਹੈ। ਅੰਦਰ ਜਿਹੜੇ ਬੱਚੇ ਸੰਗਤਾਂ ਇਸ ਵੇਲੇ ਨਗਰ ਕੀਰਤਨ ਤੇ ਹਾਜ਼ਰ ਨੇ, ਉਹ ਸਾਰੀ ਆਪ ਪਛਾਣ ਹੋਵੇ ਟਰਾਲੀਆਂ ਤੋਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਵਡਾਲਾ ਸਾਹਿਬ, ਜਿਹੜਾ ਅੱਜ ਨਗਰ ਕੀਰਤਨ ਸਜਾਇਆ ਗਿਆ ਵਡਾਲਾ ਭਿੱਟੇਵੱਡ ਤੋਂ, ਇਹ ਕਿਸ ਜਗ੍ਹਾ ਤੋਂ ਸਜਾਇਆ ਗਿਆ ਔਰ ਉਹ ਕਿੱਥੇ ਕਿੱਥੇ ਜਾਣਾ ਹੈ?
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨ ਧੰਨ ਬਾਬਾ ਭਾਈ ਪੂਰੋ ਜੀ, ਪਿੰਡ ਵਡਾਲਾ ਭਿੱਟੇਵੱਡ ਤੋਂ ਨਗਰ ਕੀਰਤਨ ਅੱਜ ਸਜਾਇਆ ਗਿਆ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜੇ ਤੇ ਮੁੱਖ ਰੱਖਦੇ ਹੋਏ। ਅੱਜ ਸਾਡੇ ਪਿੰਡ ਨਗਰ ਕੀਰਤਨ ਵੱਖੋ ਵੱਖ ਜਗ੍ਹਾ 'ਤੇ ਜਾ ਕੇ ਪੜਾਅ ਹੋਣਗੇ। ਉਹਦੇ 'ਚ ਮਤਲਬ ਕੋਈ ਸਾਡਾ ਨਵਾਂ ਪਿੰਡ ਆ, ਬੌਲੀ ਅੱਡਾ, ਭਾਈ ਗੁਰਇਕਬਾਲ ਦਾ ਗੁਰਦੁਆਰਾ ਸਾਹਿਬ, ਬੌਲੀ ਸਾਹਿਬ ਹੁੰਦੇ ਹੋਏ ਫਿਰ ਧੁੱਪ ਸੜੀ, ਇੱਥੋਂ ਹੁੰਦੇ ਹੋਏ ਫਿਰ ਨਿਹੰਗੂ ਕੀ ਪੱਤੀ ਅਤੇ ਸ਼ਾਮ ਨੂੰ ਫਿਰ ਇੱਥੇ ਬਾਬਾ ਭਾਈ ਪੂਰੋ ਸਾਹਿਬ ਪੜਾਅ 'ਤੇ ਆਣ ਕੇ ਸਮਾਪਤੀ ਹੋਏਗੀ। ਇਹ ਗੁਰੂ ਦਸਵੇਂ ਪਾਤਸ਼ਾਹ ਦੇ ਜਨਮ ਦਿਹਾੜੇ ਦੇ ਉੱਤੇ ਇਹ ਅਸੀਂ ਨਗਰ ਕੀਰਤਨ ਕੱਢ ਰਹੇ ਹਾਂ, ਸਾਰੇ ਸੰਗਤ, ਸਾਰੇ ਪਿੰਡ, ਸਾਰੇ ਨਗਰ ਦੇ ਸਹਿਯੋਗ ਨਾਲ।
ਬਹੁਤ ਧੰਨਵਾਦ।
ਵਾਹਿਗੁਰੂ।